ਕੇਲਾਂ ਵਿਸਰੀਆਂ। ਜੋ ਮਨ ਚਿਤ ਚਿਤ ਨ ਜੋ ਮਨ ਚਿਤ ਨ ਚੇਤੇ ਸੰਨ, ਸੋ ਗਾਲੀ ਰੱਬ ਕੀਆਂ। ਸਾਢੇ ਤ੍ਰੈ ਮਣ ਦੇਹੁਰੀ, ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਤ ਅਸੂਣੀ ਬੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜੇ ਭੰਨ। ਤਿਨਾ ਪਿਆਰਿਆ ਭਾਈਆਂ, ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ, ਚਹੁ ਜਣਿਆਂ ਦਾ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਅੱਜ ਚਾਰ ਜੂਨ ਹੈ, ਇਹ ਘੱਲੂਘਾਰਾ ਹਫ਼ਤਾ ਚੱਲ ਰਿਹਾ ਹੈਗਾ ਜੋ ਇੱਕ ਜੂਨ ਤੋਂ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਆਪਾਂ ਵਿਚਾਰ ਕੀਤਾ ਸੀ ਇਹ ਘੱਲੂਘਾਰੇ ਦਾ ਪਹਿਲਾ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ। ਅੱਜ ਤਿੰਨ ਜੂਨ ਨੂੰ ਸਾਰਾ ਪੰਜਾਬ ਫੌਜ ਦੇ ਹਵਾਲੇ ਕਰਕੇ ਕਰਫਿਊ ਲਾ ਦਿੱਤਾ ਗਿਆ ਸ਼ਾਮ ਨੂੰ ਪੰਜ ਵਜੇ ਤੇ ਚਾਰ ਵਜੇ ਫਿਰ ਅੱਜ ਚਾਰ ਤਰੀਕ ਨੂੰ ਜਿਹੜੀ ਗਹਿ ਗੱਚ ਲੜਾਈ ਹੈ, ਤਿੰਨ ਦਿਨ ਤੇ ਬਹੱਤਰ ਘੰਟੇ। ਤੀਜਾ ਘੱਲੂਘਾਰਾ ਜੋ ਸਾਡੇ ਨਾਲ ਆਜ਼ਾਦ ਹਿੰਦੁਸਤਾਨ ਵਿੱਚ ਵਾਪਰਿਆ। ਆਪਾਂ ਪਹਿਲਾਂ ਵਿਚਾਰ ਕੀਤੀ ਸੀ ਦੋ ਘੱਲੂਘਾਰੇ। ਘੱਲੂਘਾਰੇ ਦਾ ਮਤਲਬ ਹੈ ਸਰਬਨਾਸ਼ ਕਰਨਾ।
ਪਹਿਲਾ ਘੱਲੂਘਾਰਾ ਲਖਪਤ ਰਾਏ, ਜਸਪਤ ਰਾਏ ਜੋ ਖੱਤਰੀ ਸੀ, ਜਿਹੜੇ ਕਹਿੰਦੇ ਸੀ ਖੱਤਰੀ ਨੇ ਧਰਮ ਸਾਜਿਆ, ਖੱਤਰੀ ਖਤਮ ਕਰੂਗਾ। ਕਾਹਨੂੰਵਾਨ ਦੇ ਛੰਭ 'ਚ ਇੱਕ ਪਾਸੇ ਫੌਜਾਂ, ਜੰਗਲ ਨੂੰ ਅੱਗ, ਅਗਲੇ ਪਾਸੇ ਦਰਿਆ ਦਾ ਵਹਾਅ। ਕੁਝ ਸਿੰਘ ਜੰਗਲ ਦੀ ਅੱਗ ਸੜ ਕੇ, ਕੁਝ ਸਮੁੰਦਰ ਦੇ ਵਹਾਅ 'ਚ ਰੁੜ ਗਏ ਤੇ ਕੁਝ ਮੈਦਾਨੇ ਜੰਗ ਜੂਝਦੇ ਸ਼ਹਾਦਤਾਂ ਜਾ। ਦਸ ਹਜ਼ਾਰ ਸਿੱਖ ਇੱਕ ਦਿਨ ਕਤਲ ਹੋਇਆ। ਦੂਜਾ ਘੱਲੂਘਾਰਾ ਸਤਾਰਾਂ ਸੌ ਤਰੇਹਠ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਕੋਪਰੀੜੇ ਦੇ ਮੈਦਾਨ ਤੇ, ਤੇ ਤੀਜਾ ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ, ਇਹ ਆਜ਼ਾਦ ਹਿੰਦੁਸਤਾਨ ਦੀ ਭਾਰਤੀ ਫੌਜ ਨੇ ਸਵਾ ਲੱਖ ਫੌਜ ਲੈ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਬੜੇ ਵੱਡੇ ਲੰਮੇ ਇਹ ਜ਼ਖਮ ਨੇਗੇ, ਬੜੇ ਡੂੰਘੇ ਜ਼ਖਮ ਨੇ ਕੌਮ ਤੇ। ਅੱਜ ਦਾ ਦਿਨ ਜੇ ਬਾਬਾ ਕਬੀਰ ਜੀ ਦਾ ਸ਼ਬਦ ਹੈ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੈ ਖੇਤ। ਆਓ ਆਪਾਂ ਉਹਨਾਂ ਨੂੰ ਯਾਦ ਕਰੀਏ। ਲਰੇ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਕਰੋ ਯਾਦ ਸਾਰੇ ਸੂਰਮਿਆਂ ਨੂੰ।
ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ, ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ। ਜੋ ਲਰੈ ਦੀਨ ਕੇ ਹੇਤ ਸੂਰਾ ਸੋਈ ਸੂਰਾ ਸੋਈ।
ਸੂਰਮਾ ਕੌਣ ਹੈ? ਜਿਹੜਾ ਦੀਨ ਵਾਸਤੇ, ਦੀਨ ਦੇ ਦੋ ਅਰਥ ਨੇ। ਇੱਕ ਦੀਨ ਦਾ ਅਰਥ ਹੈ ਧਰਮ। ਜਦੋਂ ਅਰਬੀ ਫਾਰਸੀ ਦਾ ਸ਼ਬਦ ਆਊਗਾ ਇਹਦਾ ਅਰਥ ਹੈ ਧਰਮ। ਜਦੋਂ ਆਪਣੀ ਭਾਸ਼ਾ ਦਾ ਸ਼ਬਦ ਆਊਗਾ ਇਹਦਾ ਅਰਥ ਹੈ ਕਮਜ਼ੋਰ, ਗਰੀਬ। ਸਿੱਖ ਨੇ ਲੜਨਾ ਜਾਂ ਧਰਮ ਵਾਸਤੇ ਲੜਨਾ ਜਾਂ ਗਰੀਬ ਦੇ ਹੱਕ 'ਚ ਖੜ੍ਹ ਜਾਣਾ ਹੈ। ਮੇਰਾ ਪਿਤਾ ਕਸ਼ਮੀਰੀ ਪੰਡਤ ਆਏ, ਉਹਨਾਂ ਨੇ ਕਿਹਾ ਸਾਡਾ ਧਰਮ ਖਤਰੇ 'ਚ ਹੈ, ਅਸੀਂ ਦੀਨ ਆ, ਅਸੀਂ ਕਮਜ਼ੋਰ ਆ, ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂ। ਤਾਂ ਮੇਰੇ ਪਿਤਾ ਨੇ ਕਿਹਾ ਬਾਂਹ ਜਿਨ੍ਹਾਂ ਦੀ ਪਕੜੀ ਹੈ ਸਿਰ ਦੀਜੈ ਬਾਂਹ ਨਾ ਛੋਡੀਐ। ਉਹ ਕਸ਼ਮੀਰੀ ਪੰਡਤਾਂ ਦੀ ਬਾਂਹ ਫੜੀ, ਆਪਾ ਆਪ ਨਿਸ਼ਾਵਰ ਕੀਤਾ ਤੇ ਧਰਮ ਹਿੰਦੂ ਧਰਮ ਬਚਾਇਆ। ਮਹਾਰਾਜ ਕਹਿੰਦੇ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛਾਡੈ ਖੇਤ।
ਪਹਿਲਾ ਜਦੋਂ ਭੰਗਾਣੀ ਦਾ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲੜਿਆ ਨਾ, ਉਦੋਂ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ। ਜਦੋਂ ਜੰਗ ਜਿੱਤ ਕੇ ਆਏ ਤਾਂ ਫਿਰ ਮਹਾਰਾਜ ਨੂੰ ਜਦੋਂ ਖਬਰ ਦਿੱਤੀ ਕਿ ਸਾਹਿਬਜ਼ਾਦਾ ਪੈਦਾ ਹੋਇਆ, ਤਾਂ ਮਹਾਰਾਜ ਨੇ ਨਾਮ ਰੱਖਿਆ, ਜੰਗ ਜਿੱਤ ਕੇ ਆਏ ਆ, ਅਜੀਤ ਸਿੰਘ, ਮੇਰਾ ਪੁੱਤ ਜਿੱਤਿਆ ਨਹੀਂ ਜਾਊਗਾ। ਅਜੀਤ ਜਿਹੜਾ ਜਿੱਤਿਆ ਨਾ ਜਾਵੇ। ਸਾਹਿਬਜ਼ਾਦਿਆਂ ਦੇ ਨਾਮਾਂ 'ਚ ਵੀ ਬੜੇ ਵਿਲੱਖਣ ਬਿਸਮਾਦੀ ਭੇਦ ਛੁਪੇ ਹੋਏ ਨੇ। ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ, ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ। ਮਹਾਰਾਜ ਕਹਿੰਦੇ ਨਾਮ ਦਾ ਅਜੀਤ ਹਾਂ, ਜਿੱਤਿਆ ਨਹੀਂ ਜਾਂਦਾ ਕਿਸੇ ਤੋਂ। ਪਰ ਜੇ ਕਿਸੇ ਤੋਂ ਜੰਗ ਨਾ ਜਿੱਤਿਆ ਗਿਆ, ਫਿਰ ਜਿਉਂਦਾ ਮੁੜ ਕੇ ਨਹੀਂ ਆਊਗਾ। ਮਰਦ ਦੀ ਪਹਿਚਾਣ ਕੀ ਹੈ? ਮੈਦਾਨੇ ਜੰਗ ਜਾਂ ਜਿੱਤ ਕੇ ਆਉਂਦਾ ਤੇ ਜਾਂ ਸ਼ਹਾਦਤ ਦਾ ਜਾਂ। ਜਿਹੜੇ ਭੱਜ ਜਾਂਦੇ ਆ ਉਹ ਕਾਇਰ ਹੁੰਦੇ ਆ, ਤੇ ਜਿਹੜੇ ਮੈਦਾਨੇ ਜੰਗ ਦੇ ਵਿੱਚ ਸਾਹਮਣੇ ਮੱਥੇ ਤੇ ਮਾਰ ਖਾਂਦੇ ਆ ਉਹ ਸੂਰਮੇ ਹੁੰਦੇ ਆ। ਸੂਰਮੇ ਵੀ ਉਹ ਹੁੰਦੇ ਆ ਜਿਹੜੇ ਧਰਮ ਵਾਸਤੇ ਲੜਦੇ ਆ ਤੇ ਕਮਜ਼ੋਰ ਵਾਸਤੇ ਲੜਦੇ ਆ। ਇਹ ਨਹੀਂ ਸਮਝਣਾ ਆਪਾਂ ਵੱਟ ਪਿੱਛੇ ਭਰਾ ਦਾ ਗਲ ਵੱਢ ਦਈਏ ਤੇ ਸੂਰਮਾ ਹੈਗਾ। ਇੱਥੇ ਨਸ਼ੇ ਪੀ ਕੇ ਗਰੀਬਾਂ ਨੂੰ ਤੰਗ ਕਰਦੇ ਫਿਰ ਇਹ ਸੂਰਮੇ ਨਹੀਂ, ਇਹ ਕਾਇਰ ਹੈ। ਭਾਈ ਨਾਲ ਪਾਣੀ ਦੇ ਦੋ ਮਿੰਟਾਂ ਪਿੱਛੇ ਲੜੀਏ, ਉਹਦੇ ਗੰਡਾਸਾ ਮਾਰੋ, ਇਹ ਸੂਰਮੇ ਨਹੀਂ ਹੈ, ਇਹ ਕਾਇਰਾਂ ਦਾ ਕੰਮ ਹੈ। ਸੂਰਮਾ ਜਿਹੜਾ ਦੀਨ ਵਾਸਤੇ ਆਪਾ ਆਪ ਨਿਛਾਵਰ ਕਰ ਦੇਵੇ। ਤੇ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਸਿਰਜਿਆ। ਚਾਲੀ ਸਿੰਘ ਦਸ ਲੱਖ ਨਾਲ ਲੜਾ ਕੇ ਕਿਹਾ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਇੱਕ ਸਮਾਂ ਆਇਆ ਤਿੰਨ ਸੌ ਸਾਲ ਬਾਅਦ, ਉਹ ਮੇਰੇ ਪਿਤਾ ਦਾ ਥਾਪਿਆ ਹੋਇਆ ਸਿੱਖ ਤੇ ਕਲਾ ਵਰਤਾਈ, ਇੱਕ ਸਿੱਖ ਦੇ ਸਿਰ ਤੇ ਹੱਥ ਰੱਖਿਆ ਤੇ ਸਵਾ ਲੱਖ ਫੌਜ ਦੇ ਨਾਲ ਉਹੀ ਫਿਰ ਸੌ ਡੇਢ ਸੌ ਸਿੰਘ ਨੇ ਮੈਦਾਨੇ ਜੰਗ ਦੇ ਵਿੱਚ ਉਹ ਜਵਾਬ ਦਿੱਤਾ, ਉਹ ਇਤਿਹਾਸ ਦੁਹਰਾਇਆ। ਇਤਿਹਾਸ ਸਦਾ ਦੁਹਰਾਉਂਦੇ ਰਹਿਣੇ ਆ। ਜਿਹੜੀਆਂ ਜਿਉਂਦੀਆਂ ਕੌਮਾਂ ਨੇ ਉਹ ਇਤਿਹਾਸ ਦੁਹਰਾਉਂਦੇ ਰਹਿਣਗੇ, ਜਿਹੜੇ ਇਤਿਹਾਸ ਨਹੀਂ ਦੁਹਰਾਉਣਗੇ ਉਹ ਇੱਥੋਂ ਮਿਟ ਜਾਣਗੇ। ਇਹ ਹਮਲਾ ਕਿਉਂ ਹੋਇਆ? ਇਹ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੇ ਵਾਸਤੇ ਗੁਰੂਆਂ ਪੀਰਾਂ ਨੇ ਸਾਡਿਆਂ ਨੇ ਆਪਾ ਆਪ ਨਿਛਾਵਰ ਕੀਤਾ। ਇੱਕ ਲੇਖਕ ਤਾਂ ਇੱਦਾਂ ਹੀ ਕਹਿੰਦਾ, ਇਹ ਦੇਸ਼ ਦੇਸ਼ ਨਾ ਹੋਤਾ ਜੇਕਰ ਦਸ਼ਮੇਸ਼ ਨਾ ਹੋਤਾ। ਜੇ ਮੇਰਾ ਪਿਤਾ ਦਸ਼ਮੇਸ਼ ਨਾ ਹੁੰਦਾ ਨਾ, ਇਹ ਦੇਸ਼ ਨਾ ਹੁੰਦਾ। ਜਿਹਨੂੰ ਆਪਾਂ ਵਿਚਾਰਦੇ ਨੇ ਅੱਲਾ, ਜਿਹਨੂੰ ਸੰਤੋਖ ਸਿੰਘ ਜੀ ਚੂੜਾਮਣੀ ਕਹਿੰਦੇ ਨੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਧਸਕ ਜਾਤੇ, ਵਰਨ ਗਰਕ ਜਾਤੇ ਸਾਹਿਤ ਵਿਧਾਨ ਕੀ, ਦੇਵੀ ਦੇਵ ਦੇਹੁਰੇ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੇ ਮੇਰੇ ਉਹ ਕਰੁਣਾ ਨਿਧਾਨ ਦਿਆਲਤਾ ਦਾ ਖਜ਼ਾਨਾ ਗੁਰੂ ਗੋਬਿੰਦ ਸਿੰਘ ਨਾ ਹੁੰਦੇ, ਇਹ ਦੇਸ਼ ਦੀ ਸੰਸਕ੍ਰਿਤੀ ਅੱਜ ਹੋਰ ਹੋਣੀ ਸੀ।
ਆਪਾ ਆਪ ਆਪਣਾ ਪਰਿਵਾਰ ਵਾਰਿਆ ਇਹ ਦੇਸ਼ ਵਾਸਤੇ। ਤੇ ਇਹ ਜ਼ੁਲਮ ਦੀਆਂ ਜੜ੍ਹਾਂ, ਸੱਤ ਸੌ ਸਾਲ ਦਾ ਰਾਜ ਉਹਦੇ ਖਾਲਸੇ ਨੇ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ ਸੱਤ ਸੌ ਸਾਲ ਦੀਆਂ ਰਾਜ ਦੀਆਂ ਜੜ੍ਹਾਂ ਨੂੰ ਪੱਟਿਆ। ਤੇ ਜਦੋਂ ਸਮਾਂ ਬਣਿਆ, ਦੇਸ਼ ਆਜ਼ਾਦ ਹੋਇਆ, ਆਜ਼ਾਦੀ ਦੇ ਵਿੱਚ ਵੱਡੀਆਂ ਘਾਲਣਾਂ ਘਾਲੀਆਂ, ਚਾਹੇ ਅਸੀਂ ਅਠਾਰ੍ਹਵੀਂ ਸਦੀ 'ਚ ਲੜੇ, ਚਾਹੇ ਅੰਗਰੇਜ਼ਾਂ ਨਾਲ ਲੜੇ, ਤੇ ਦੇਸ਼ ਦੇ ਆਗੂਆਂ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਕਿ ਜਦੋਂ ਦੇਸ਼ ਆਜ਼ਾਦ ਹੋਊਗਾ, ਇੱਕ ਐਦਾਂ ਦਾ ਖਿੱਤਾ ਤੁਹਾਨੂੰ ਦਿੱਤਾ ਜਾਊਗਾ ਜਿੱਥੇ ਸਿੱਖ ਆਜ਼ਾਦੀ ਦਾ ਨਿੱਘ ਮਾਣਨਗੇ। ਉਹ ਦੇਸ਼ ਦਾ ਉਸ ਸਮੇਂ ਦਾ ਮਹਾਤਮਾ ਗਾਂਧੀ ਤੇ ਨਹਿਰੂ ਵੱਡੀਆਂ ਕਾਨਫਰੰਸਾਂ ਦੇ ਵਿੱਚ ਉਹਨਾਂ ਨੇ ਵਚਨ ਕੀਤਾ ਸਾਡੇ ਆਗੂਆਂ ਨਾਲ, ਮਾਸਟਰ ਤਾਰਾ ਸਿੰਘ ਨਾਲ, ਕੌਮ ਦਾ ਮੁਖੀ ਉਦੋਂ ਮਾਸਟਰ ਤਾਰਾ ਸਿੰਘ ਸੀ। ਪਰ ਜਦੋਂ ਹੀ ਦੇਸ਼ ਆਜ਼ਾਦ ਹੋਇਆ ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ, ਭਾਰੇ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਅਕਿਰਤ ਘਣ ਦਾ ਭਾਰ ਹੀ ਹੈ ਧਰਤੀ ਤੇ, ਬਾਕੀ ਕਾਸੇ ਦਾ ਭਾਰ ਨਹੀਂ ਹੈ। ਫਿਰ ਨਹਿਰੂ, ਉਹੀ ਨਹਿਰੂ ਕਹਿੰਦਾ, ਮਾਸਟਰ ਜੀ ਹੁਣ ਸਮਾਂ ਬੀਤ ਗਿਆ, ਹੁਣ ਸਮਾਂ ਹੋਰ ਹੈ। ਤੇ ਛੇ ਮਹੀਨਿਆਂ ਬਾਅਦ ਇੱਕ ਚਿੱਠੀ ਕੱਢੀ ਸੈਂਟਰ ਨੇ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਤੇ ਸਖਤ ਨਿਗਾਹ ਰੱਖੀ ਜਾਵੇ। ਇਹ ਸਾਨੂੰ ਪਹਿਲਾ ਤੋਹਫਾ ਦੇਸ਼ ਆਜ਼ਾਦ ਕਰਾਉਣ ਦਾ ਇਹ ਹਿੰਦੁਸਤਾਨ ਦੀ ਸਰਕਾਰ ਨੇ ਦਿੱਤਾ। ਇਹ ਸਾਰੇ ਕਾਰਨ ਬਣੇ ਨੇ, ਐਦਾਂ ਨਹੀਂ ਇੱਕ ਦਿਨ 'ਚ ਬਣ ਗਿਆ। ਪਹਿਲਾ ਤੋਹਫਾ ਸੈਂਟਰ ਦੀ ਸਰਕਾਰ ਨੇ ਸਾਰੇ ਡੀਸੀਆਂ ਨੂੰ ਪੱਤਰ ਕੱਢੇ ਪੰਜਾਬ ਦਿਆਂ ਨੂੰ ਕਿ ਸਿੱਖ ਜਰਾਇਮ ਪੇਸ਼ਾ। ਜਰਾਇਮ ਪੇਸ਼ੇ ਦਾ ਅਰਥ ਹੁੰਦਾ ਮੰਨ ਲਓ ਜਿਹੜੇ ਬੰਦੇ ਜਿਨ੍ਹਾਂ ਦਾ ਖਾਨਦਾਨ ਹੋਵੇ ਵੀ ਚੋਰੀਆਂ ਚਕਾਰੀਆਂ ਕਰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਜਰਾਇਮ ਪੇਸ਼ਾ। ਇਹਨਾਂ ਦਾ ਪੇਸ਼ਾ ਹੈ ਵੀ ਇਹਨਾਂ ਨੇ ਜਰਾਇਮ ਕਰਨਾ, ਗੁਨਾਹ ਕਰਨਾ ਹੈਗਾ, ਇਹ ਜਰਾਇਮ ਪੇਸ਼ਾ ਕੌਮ ਹੈ। ਤੇ ਡੀਸੀਆਂ ਨੂੰ ਲੈਟਰ ਕੱਢੇ ਵੀ ਇਹਨਾਂ ਤੇ ਸਖਤ ਨਿਗਾਹ ਰੱਖਿਓ। ਤੇ ਉਸ ਸਮੇਂ ਸਰਦਾਰ ਕਪੂਰ ਸਿੰਘ ਵੀ ਇੱਕ ਡੀਸੀ ਸੀਗਾ। ਤੇ ਫਿਰ ਉਹ ਡੀਸੀ ਚਿੱਠੀ ਲੈ ਕੇ ਮਾਸਟਰ ਤਾਰਾ ਸਿੰਘ ਤੇ ਗਿਆਨੀ ਕਰਤਾਰ ਸਿੰਘ ਕੋਲੇ ਪਹੁੰਚਿਆ ਵੀ ਆਹ ਸੈਂਟਰ ਦੀ ਚਿੱਠੀ ਹੈ, ਅਸੀਂ ਕਰਿਆ ਕੀ ਸੀ, ਤੁਹਾਨੂੰ ਇਹ ਕੀਤਾ। ਉਹ ਚਿੱਠੀ ਦੇ ਲੀਕ ਕਰਨ ਵਾਸਤੇ ਉਹਨੂੰ ਸਸਪੈਂਡ ਵੀ ਕੀਤਾ। ਬੜੀ ਵੱਡੀ ਘਾਲਣਾ ਹੈ ਸਰਦਾਰ ਕਪੂਰ ਸਿੰਘ ਦੀ। ਕਹਿਣ ਦਾ ਭਾਵ ਛੇ ਮਹੀਨਿਆਂ ਬਾਅਦ ਸਾਨੂੰ ਜਰਾਇਮ ਪੇਸ਼ੇ ਦਾ ਖਿਤਾਬ ਦਿੱਤਾ। ਸਾਰਾ ਦੇਸ਼ ਜਦੋਂ ਆਜ਼ਾਦ ਹੋਇਆ ਤੇ ਹਰ ਇੱਕ ਆਪਣੀ ਬੋਲੀ ਦੇ ਆਧਾਰ ਤੇ ਸਟੇਟਾਂ ਬਣਾਈਆਂ। ਸੌਰਾਸ਼ਟਰ ਨੂੰ ਜਿਨ੍ਹਾਂ ਦੀ ਉਹ ਬੋਲੀ ਸੀ ਮਹਾਰਾਸ਼ਟਰ ਬਣਾਇਆ, ਗੁਜਰਾਤ ਬਣਾਇਆ, ਤਾਮਿਲ ਬਣਾਇਆ, ਸਾਰੇ ਸਟੇਟਾਂ ਬਣਾਈਆਂ। ਜਦੋਂ ਸਿੱਖਾਂ ਨੇ ਕਿਹਾ ਸਾਨੂੰ ਖਿੱਤਾ ਦਿਓ ਤੇ ਸਾਨੂੰ ਜਵਾਬ ਦਿੱਤਾ। ਸਾਨੂੰ ਉੱਨੀ ਸਾਲ ਲੜਾਈ ਲੜਨੀ ਪਈ, ਉੱਨੀ ਸਾਲ ਪੰਜਾਬੀ ਮੋਰਚਾ ਲੱਗਿਆ ਰਿਹਾ। ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਛਿਆਹਠ ਵਿੱਚ ਜਾ ਕੇ ਪੰਜਾਬੀ ਸੂਬਾ ਬਣਾਇਆ, ਉਹ ਵੀ ਲੰਗੜਾ, ਵਿੱਚੋਂ ਤਿੰਨ ਸਟੇਟਾਂ ਕੱਢੀਆਂ, ਹਿਮਾਚਲ ਕੱਢਿਆ, ਹਰਿਆਣਾ ਕੱਢਿਆ, ਚੰਡੀਗੜ੍ਹ। ਅੱਜ ਤੱਕ ਰੌਲਾ ਪਈ ਜਾਂਦਾ। ਜਦੋਂ ਇਨਸਾਫ ਨਾ ਮਿਲਿਆ, ਸਿੱਖਾਂ ਦੇ ਵਿੱਚ ਰੋਸ ਪੈਦਾ ਹੋਇਆ।
ਤੇ ਫਿਰ ਉਹ ਰੋਸ ਦੇ ਵਿੱਚੋਂ ਅਨੰਦਪੁਰ ਸਾਹਿਬ ਦਾ ਮਤਾ ਨਿਕਲਿਆ, ਵੱਧ ਅਧਿਕਾਰਾਂ ਦੀ ਗੱਲ ਚੱਲੀ ਤੇ ਸਾਡੀ ਦੇਸ਼ ਦੀ ਕਾਂਗਰਸ ਸਰਕਾਰ ਨੇ ਵਰਲਡ ਲੈਵਲ ਤੇ ਸਾਨੂੰ ਬਦਨਾਮ ਕੀਤਾ, ਅੱਤਵਾਦੀ ਘੋਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਜਰਾਇਮ ਪੇਸ਼ਾ ਨੇ। ਤੇ ਜਦੋਂ ਹੱਦ ਹੋ ਗਈ ਤੇ ਫਿਰ ਦਰਬਾਰ ਸਾਹਿਬ ਤੇ ਅਟੈਕ ਕੀਤਾ। ਜਦੋਂ ਹੰਕਾਰ ਵਾਜੇ ਨਾ ਮਨੁੱਖ ਦਾ ਤੇ ਫਿਰ ਉਹ ਰੱਬ ਵੀ ਉਹਦੇ ਮਗਰ ਕੁਝ ਨਹੀਂ ਰਹਿੰਦਾ। ਰਾਜਾ ਜਦੋਂ ਹੰਕਾਰੀ ਹੋ ਜੇ ਫਿਰ ਉਹ ਰੱਬ ਵੀ ਕਹਿੰਦਾ ਵੀ ਰੱਬ ਕੀ ਹੈ, ਮੈਂ ਹੀ ਰੱਬ ਆਂਗਾ। ਇਹ ਸਾਡੇ ਇਤਿਹਾਸ ਗਵਾਹ ਹੈ। ਜਦੋਂ ਸਮਾਂ ਵੱਧ ਪਾਵਰ ਆ ਜੇ ਉਹਦੇ ਮੂਹਰੇ ਉਹ ਡਿੱਕਾ ਲੱਗਦਾ ਵੀ ਰੱਬ ਨੂੰ ਲੋਕ ਮੱਥਾ ਟੇਕਦਾ, ਇਹ ਵੱਡਾ ਹੈਗਾ, ਮੈਂ ਹੀ ਰੱਬ ਆਂਗਾ, ਉਹ ਫਿਰ ਰੱਬ ਹੀ ਕਹਾਉਂਦਾ ਹੈਗਾ। ਤੇ ਫਿਰ ਇੱਕ ਜੂਨ ਤੋਂ ਜਿਹੜਾ ਘੱਲੂਘਾਰਾ ਚੱਲਿਆ ਤੇ ਚਾਰ ਜੂਨ ਨੂੰ ਕੱਲ੍ਹ ਮੈਂ ਦੇਖ ਰਿਹਾ ਸੀਗਾ, ਉਹ ਜਿਹੜੀ ਉਹਨਾਂ ਦੀ ਉੱਤੋਂ ਗੋਲੀ, ਉਹ ਇੱਕ ਮਿੰਟ ਦੇ ਵਿੱਚ ਪੰਦਰਾਂ ਹਜ਼ਾਰ ਗੋਲੀ ਕੱਢ ਰਹੀ ਸੀ। ਕੱਲ੍ਹ ਮੈਂ ਦੇਖ ਰਿਹਾ, ਉਹ ਜਰਨਲ ਦੀ ਲਿਖੀ ਹੋਈ ਕਿਤਾਬ ਮੈਂ ਦੇਖ ਰਿਹਾ ਸੀ ਕੱਲ੍ਹ। ਥੱਲਿਓਂ ਉਹਨਾਂ ਨੂੰ ਵੀ ਪਤਾ ਨਾ ਲੱਗੇ, ਉੱਤੋਂ ਥੱਲਿਓਂ ਫੌਜ ਵਾੜ ਰਹੇ ਸੀਗੇ ਤੇ ਉੱਤੋਂ ਇੱਕ ਮਿੰਟ ਦੇ ਵਿੱਚ ਹਵਾਈ ਹੈਲੀਕਾਪਟਰ ਰਾਹੀਂ ਇੱਕ ਮਿੰਟ ਦੇ ਵਿੱਚ ਉਹ ਗੰਨਾਂ ਸੀ ਜਿਹੜੀਆਂ ਪੰਦਰਾਂ ਹਜ਼ਾਰ ਗੋਲੀਆਂ ਕੱਢ ਰਹੀਆਂ ਸੀ ਥੱਲੇ ਨੂੰ। ਇੰਨੀ ਵਾਰੀ ਇਹੋ ਜਿਹਾ ਦ੍ਰਿਸ਼ ਬਣਿਆ ਹੋਇਆ ਸੀ। ਪਰ ਬਲਿਹਾਰੇ ਜਾਈਏ ਉਹਨਾਂ ਦੇ ਜਿਨ੍ਹਾਂ ਨੇ ਜੀਵਨ ਦਾ ਸਾਰਾ ਭਉ ਦੂਰ ਕਰਕੇ, ਜਿਹ ਮਰਨੈ ਸਭ ਜਗਤ ਤਰਾਸਿਆ, ਜਿਹਦੇ ਮੌਤ ਤੋਂ ਸਾਰਾ ਜੱਗ ਡਰਿਆ ਹੋਇਆ, ਹਰ ਮਨੁੱਖ ਡਰਦਾ ਮੌਤ ਨਾ ਆ ਜੇ ਮੈਨੂੰ। ਜਿਹ ਮਰਨੇ ਸਭ ਜਗਤ ਤਰਾਸਿਆ ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਉਹ ਮੌਤ ਨਾ ਗੁਰੂ ਦੇ ਸ਼ਬਦ ਰਾਹੀਂ ਪ੍ਰਕਾਸ਼ ਕਰ ਦਿੰਦੀ ਹੈ। ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਵਾਰ। ਪੁੱਛੇ ਨਾ ਕੌਣ ਪਿਆ ਮੇਰੇ ਵਾਰ ਅੱਗੇ। ਉਹ ਫਿਰ ਮਹਾਬਲੀ ਯੋਧੇ ਅਬ ਕੈਸੇ ਮਰੋ, ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਜਿਹੜੇ ਦੁਨਿਆਵੀ ਲੋਕ ਹੈ ਮਾਇਆ ਨਾਲ ਖੱਚਦੇ, ਇਹ ਜੰਮਦੇ ਆ ਮਰਦੇ ਆ, ਜੰਮਦੇ ਮਰਦੇ ਆ, ਪਰ ਜਿਹੜੇ ਐਦਾਂ ਦੇ ਹੁੰਦੇ ਨੇ ਫਿਰ ਉਹ ਜੀਵਨ ਸਫਲ ਕਰਕੇ ਚਲੇ ਜਾਂਦੇ ਨੇ ਤੇ ਉਹੀ ਜੀਵਨ ਦੇ ਵਿੱਚ ਜਿਉਂਦੇ ਹੁੰਦੇ ਨੇ। ਸੰਤ ਬਾਬਾ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਸਾਰੀ ਜਿਹੜੀ ਕਮਾਂਡ ਉਹ ਜਨਰਲ ਸੁਬੇਗ ਸਿੰਘ ਜਿਹਨੇ ਸਾਰੀ ਕਮਾਂਡ ਕੀਤੀ ਤੇ ਸਵਾ ਲੱਖ ਫੌਜ ਦਾ ਮੁਕਾਬਲਾ ਬਹੱਤਰ ਘੰਟੇ ਕੀਤਾ। ਜਿਸ ਤਰ੍ਹਾਂ ਚਮਕੌਰ ਦੀ ਗੜ੍ਹੀ 'ਚ ਮੇਰੇ ਪਿਤਾ ਨੇ ਚਾਲੀ ਸਿੰਘਾਂ ਨੂੰ ਸਵਾ ਲੱਖ ਨਾਲ ਲੜਾਇਆ, ਉਸ ਤਰ੍ਹਾਂ ਫਿਰ ਸੰਤ ਬਾਬਾ ਜਰਨੈਲ ਸਿੰਘ ਦੇ ਮੋਢੇ ਤੇ ਹੱਥ ਧਰ ਕੇ ਉਹ ਸਵਾ ਲੱਖ ਫੌਜ ਨਾਲ ਅਠਤਾਲੀ ਘੰਟੇ ਦੋ ਸੌ ਸਿੰਘਾਂ ਨੇ, ਅੰਦਾਜ਼ਾ ਜਿਹੜੀ ਗਿਣਤੀ ਹੈ ਤੀਹ ਹਜ਼ਾਰ ਫੌਜਾਂ ਮਾਰੀਆਂ, ਤੀਹ ਹਜ਼ਾਰ। ਇਹਨਾਂ ਨੇ ਲੁਕੋਏ ਆ ਸਾਰੇ ਪੜਦੇ। ਇਹਨਾਂ ਦਾ ਜਿਹੜਾ ਵੜਨ ਦਾ ਤਰੀਕਾ ਸੀ, ਜਿਹੜਾ ਅੰਦਰਲਾ ਸਿਸਟਮ ਸੀ ਭਾਈ ਸੁਬੇਗ ਸਿੰਘ ਦਾ ਤਿਆਰ ਕੀਤਾ, ਉਹ ਜਦੋਂ ਸਾਰੀ ਫੌਜ ਅੰਦਰ ਆ ਜਾਂਦੀ ਉਦੋਂ ਫਾਇਰ ਖੋਲ੍ਹਦੇ ਤੇ ਇੱਕਦਮ ਚਾਰ ਚਾਰ ਪੰਜ ਪੰਜ ਹਜ਼ਾਰ ਇੱਕ ਮਿੰਟ ਦੇ ਵਿੱਚ ਫੌਜੀ ਮਾਰੇ ਇਹਨਾਂ ਨੇ। ਤੇ ਤਿੰਨ ਦਿਨ ਇਹਨਾਂ ਦੀ ਨੀਂਦ ਹਰਾਮ ਹੋ ਗਈ। ਤੇ ਜਦੋਂ ਕੋਈ ਹੱਲ ਨਾ ਦਿਖਿਆ ਤੇ ਫਿਰ ਤੋਪਾਂ ਲਿਆਂਦੀਆਂ, ਤੋਪਾਂ ਦੇ ਗੋਲੇ ਮਾਰੇ।
ਮਹਾਰਾਜ ਕਹਿੰਦੇ ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਆ। ਜਦੋਂ ਰਾਜੇ ਕਸਾਈ ਬਣ ਜਾਣ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ, ਹਉ ਭਾਲ ਬਿਕੁੰਨੀ ਹੋਈ ਅੰਧੇਰੇ ਰਾਹ ਨਾ ਕੋਈ। ਰਾਜਿਆਂ ਦਾ ਹੰਕਾਰ ਵਾਜੇ ਤੇ ਫਿਰ ਕਸਾਈ ਬਣ ਜਾਂਦੇ ਨੇ। ਉਹ ਕਸਾਈ ਪੁਣਾ ਕਰਕੇ ਤੇ ਕੌਮ ਦੀ ਨਸਲ ਕੁਸ਼ੀ ਕਰਨ ਦਾ ਹੋਰ ਚਾਲੀ ਗੁਰਦੁਆਰਿਆਂ ਤੇ ਵੀ ਹਮਲੇ ਕੀਤੇ ਤੇ ਵੱਡਾ ਘੱਲੂਘਾਰਾ ਕੌਮ ਨੂੰ ਸਰਬਨਾਸ਼ ਕਰਨ ਦਾ ਪਾਪ ਕੀਤਾ। ਅੱਜ ਆਪਾਂ ਉਹਨਾਂ ਸਾਰੀ ਕੌਮ ਉਹਨਾਂ ਦੀ ਯਾਦਗਾਰ ਮਨਾ ਰਹੇ ਤੇ ਕੌਮ ਨੂੰ ਯਾਦਗਾਰਾਂ ਮਨਾਉਣੀਆਂ ਚਾਹੀਦੀਆਂ। ਇਹ ਹਾਦਸੇ ਨਾ ਭੁੱਲਣਯੋਗ ਹੁੰਦੇ ਨੇ ਤੇ ਨਾ ਬਖਸ਼ਣਯੋਗ ਹੁੰਦੇ ਨੇ। ਇਹ ਤਾਂ ਬਖਸ਼ੂਗਾ ਗੁਰੂ ਹੈ ਨਾ। ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਬਦਾਤੀ ਜਥੇਦਾਰ ਅਕਾਲ ਤਖਤ ਸਾਹਿਬ ਹੁੰਦੇ ਸੀ ਤੇ ਉਹਨਾਂ ਕੋਲੇ ਇੱਕ ਮੁਸਲਮਾਨ ਔਰਤ ਆ ਕੇ ਚੀਕਾਂ ਮਾਰਨ ਲੱਗ ਗਈ, ਉੱਚੀ ਉੱਚੀ ਰੋਵੇ। ਉਹ ਉਹਨਾਂ ਨੇ ਕਿਹਾ, ਸੇਵਕਾਂ ਨੇ ਕਿਹਾ, ਮਾਤਾ ਜੀ ਐਂ ਕਿਉਂ ਰੋਂਦੇ ਹੋ ਤੁਸੀਂ, ਵੀ ਐਂ ਨਾ ਰੋਵੋ ਨਾ, ਬੁਰਾ ਲੱਗਦਾ, ਵੀ ਦੱਸੋ ਕੀ ਗੱਲ ਹੈ। ਉਹ ਕਹਿੰਦੀ ਸਾਤੋਂ ਗੁਨਾਹ ਕੀ ਹੋਇਆ, ਮੈਂ ਔਰੰਗਜ਼ੇਬ ਦੀ ਵੰਸ਼ ਚੋਂ ਆ, ਮੈਂ ਔਰੰਗਜ਼ੇਬ ਦੀ ਵੰਸ਼ ਚੋਂ ਆ, ਕਲਕੱਤੇ ਤੋਂ ਆਈ ਹਾਂ, ਸਾਡੇ ਗੁਨਾਹ ਮਾਫ ਕਰ ਦਿਓ, ਸਾਡੇ ਘਰੇ ਰੋਟੀ ਨੂੰ ਵੀ ਅਸੀਂ ਮੁਥਾਜ ਹਾਂ, ਸਾਡੇ ਬੱਚੇ ਸਾਨੂੰ ਕਿਹੜੇ ਪਾਪਾਂ ਦਾ ਡੰਡ ਮਿਲਦਾ, ਸਾਨੂੰ ਮਾਫ ਕਰ ਦਿਓ। ਇਹ ਤਾਂ ਇਤਿਹਾਸ ਦੇ ਪੰਨੇ ਨੇ ਅੱਜ ਦੇਖੇ ਆ। ਸਿੰਘ ਸਾਹਿਬ ਜਥੇਦਾਰ ਜੋਗਿੰਦਰ ਸਿੰਘ ਬਦਾਤੀ ਉਹਦੇ ਕੋਲੇ ਧਾਹਾਂ ਮਾਰ ਮਾਰ ਹੋਈ, ਸਾਤੋਂ ਗਲਤੀ ਹੋਈ ਸਾਡੇ ਵੱਡੇ ਤੋਂ ਸਾਨੂੰ। ਉਹਨਾਂ ਨੇ ਕਿਹਾ ਮਾਤਾ ਜੀ ਵੀ ਮਾਫ ਤਾਂ ਗੁਰੂ ਹੀ ਕਰੂਗਾ, ਇਹ ਤਾਂ ਗੁਰੂ ਕੋਰੇ ਕਲਾ, ਗੁਰੂ ਨੇ ਕਲਾ ਵਰਤਾਈ ਹੈ। ਉਹ ਫਿਰ ਐਦਾਂ ਦੇ ਜੀਵਨ ਗਾਹਾਂ ਜੰਮਦੇ ਨੇ, ਮਰਦੇ ਨੇ। ਤੇ ਇਹ ਸਾਡੇ ਸਾਹਮਣੇ ਵਾਪਰੀਆਂ ਗੱਲਾਂ, ਸਾਤੋਂ ਸਾਡੇ ਵੱਡਿਆਂ ਨੇ ਗਲਤੀ ਕੀਤੀ, ਅਸੀਂ ਤਾਂ ਰੋਟੀ ਨੂੰ ਵੀ ਮੁਥਾਜ ਹਾਂ, ਸਾਡੇ ਬੱਚੇ ਭੁੱਖੇ ਮਰਦੇ ਆ, ਸਾਨੂੰ ਮਾਫ ਕਰ ਦਿਓ। ਪਰ ਜਦੋਂ ਰਾਜ ਭਾਗ ਦਾ ਹੰਕਾਰ ਹੁੰਦਾ ਹੈ, ਔਰੰਗਜ਼ੇਬ ਨੂੰ ਰਾਜ ਭਾਗ ਦਾ ਹੰਕਾਰ ਸੀ, ਉਹ ਕਹਿੰਦਾ ਮੈਂ ਕੋਈ ਨਹੀਂ ਰਹਿਣ ਦੇਣਾ, ਅੱਲਾਹ ਹੀ ਬੋਲੂਗਾ, ਕੋਈ ਮੰਦਰ ਨਹੀਂ, ਕੋਈ ਰਾਮ ਨਹੀਂ, ਕੋਈ ਗੁਸਾਈ ਨਹੀਂ। ਤੇ ਫਿਰ ਜਦੋਂ ਉਹ ਕੋਈ ਮੰਦਰ ਢਾਉਂਦਾ ਹੈ, ਕੋਈ ਮਸਜਿਦ ਢਾਉਂਦਾ ਹੈ, ਇਹ ਹੰਕਾਰ ਜਦੋਂ ਲੰਘ ਜੇਗਾ ਹਾਂ, ਉਹ ਕਹਿੰਦਾ ਦੂਜਾ ਨਹੀਂ, ਜੈ ਸ੍ਰੀ ਰਾਮ ਹੀ ਬੋਲੋ, ਉਹ ਕਹਿੰਦਾ ਅੱਲਾਹੂ ਅਕਬਰ ਹੀ ਬੋਲੋ, ਪਰ ਮੈਂ ਬਲਿਹਾਰੇ ਜਾਵਾਂ। ਮੇਰਾ ਪਿਤਾ ਕਹਿੰਦਾ ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਸਾਰਿਆਂ ਧਰਮਾਂ ਤੋਂ ਸ੍ਰੇਸ਼ਟ ਮਨੁੱਖਤਾ ਦਾ ਗੁਰੂ ਹੈ, ਜਿਹੜਾ ਕਹਿੰਦਾ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇੱਥੇ ਕੋਈ ਹਿੰਦੂ ਆਵੇ ਉਹਨੂੰ ਰਾਮ ਦੀ ਗੂੰਜ ਸੁਣੂਗੀ, ਇੱਥੇ ਕੋਈ ਮੁਸਲਮਾਨ ਆਵੇ ਉੱਥੇ ਅੱਲਾਹੂ ਦੀ ਗੂੰਜ ਸੁਣੂਗੀ। ਮੇਰਾ ਪਿਤਾ ਕਹਿੰਦਾ ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ, ਸਿਰ ਨਾਨਕ ਲੋਕਾ ਪਾਵੈ। ਮੈਂ ਉਹਨਾਂ ਲੋਕਾਂ ਦੇ ਪੈਰਾਂ ਤੇ ਸਿਰ ਧਰਦਾ, ਤੈਨੂੰ ਕੋਈ ਰਾਮ ਕਹਿੰਦਾ ਹੈ, ਤੈਨੂੰ ਕੋਈ ਅੱਲਾ ਕਹਿੰਦਾ ਹੈ, ਤੈਨੂੰ ਕੋਈ ਬੀਠਲ ਕਹਿੰਦਾ, ਤੈਨੂੰ ਜਿਹੜਾ ਯਾਦ ਕਰਦਾ, ਮੈਨੂੰ ਇਹ ਨਹੀਂ ਮੇਰਾ ਸਤਨਾਮ ਹੀ ਕਹੇ, ਵਾਹਿਗੁਰੂ ਕਹੇ, ਮੈਂ ਉਹਦੇ ਸਿਰ ਤੇ ਪੈਰ ਧਰਦਾ, ਪੈਰਾਂ ਤੇ ਸਿਰ ਧਰ ਦਾਂਗਾ। ਇਹ ਸਾਡੇ ਘਰ ਦਾ ਵਿਲੱਖਣ ਮਰਜ਼ਾਦਾ ਮੇਰੇ ਪਿਤਾ ਨੇ ਬਣਾਈ ਹੈ। ਪਰ ਜਦੋਂ ਰਾਜਿਆਂ ਦਾ ਹੰਕਾਰ ਵੱਧਦਾ ਹੈਗਾ, ਫਿਰ ਉਹ ਹੰਕਾਰੀ ਹੋ ਕੇ ਉਹ ਕਹਿੰਦੇ ਨਹੀਂ, ਜਿਹੜਾ ਕੁਛ ਮੈਂ ਕਹਿਣਾ ਇਹੀ ਹੋਵੇ। ਅੱਜ ਵੀ ਇਹੀ ਹੈ, ਉਹਦਾ ਰੂਪ ਬਦਲ ਜਾਂਦਾ। ਇਹ ਕਹਿੰਦੇ ਮਸਜਿਦ ਢਾਹ ਦਿਆਂਗੇ, ਇਹ ਕਹਿੰਦੇ ਹਿੰਦੂ ਬਣਾ ਦਿਆਂਗੇ, ਪਰ ਬਣਨਾ ਨਹੀਂ ਹੈ। ਇਹ ਬਣਨਾ ਬੜਾ ਮੁਸ਼ਕਲ ਹੈ। ਕਿਉਂ? ਮੇਰੇ ਪਿਤਾ ਦਾ ਸਾਜਿਆ ਹੋਇਆ ਖਾਲਸਾ ਹੈਗਾ ਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਖੂਨ ਤੇ ਮਿੱਝ ਇਹਦੀਆਂ ਨਿਉਆਂ 'ਚ ਪਿਆ ਹੋਇਆ। ਬੜੀਆਂ ਕੜੀਆਂ ਨੂੰਹਾਂ ਨੇ, ਬੜੀਆਂ ਤਕੜੀਆਂ। ਦਰਬਾਰ ਸਾਹਿਬ ਜਾਂਦੇ ਹੋ ਨਾ ਤੇ ਸੰਜਮ ਨਾਲ ਤੁਰਿਆ ਕਰੋ। ਜਿੱਥੇ ਪੈਰ ਧਰ ਦੋ ਨਾ, ਦਸ ਦਸ ਸਿਰ ਪਏ ਆ, ਦਸ ਦਸ ਸਿਰ, ਦਸ ਸਿਰਾਂ ਤੇ ਪੈਰ ਟਿਕਦਾ ਸਿੱਖ ਦਾ, ਜਿਨ੍ਹਾਂ ਨੇ ਆਪਣੀ ਅਜ਼ਮਤ ਨੂੰ ਬਚਾਉਣ ਵਾਸਤੇ ਆਪਾ ਆਪ ਨਿਸ਼ਾਵਰ ਕੀਤਾ। ਬੜੇ ਸੰਜਮ ਨਾਲ ਪੈਰ ਧਰਿਆ ਕਰੋ, ਬੜਾ ਭੈ ਭਾਵਨੀ ਨਾਲ। ਦੇਖੋ ਦਸ ਸਿਰਾਂ ਤੇ ਸਿੱਖਾਂ ਦਾ ਤੇ ਪੈਰ ਟਿਕਦਾ ਹੋੜਾ। ਇਹ ਅਜ਼ਮਤ ਨੂੰ ਬਚਾਉਣ ਵਾਸਤੇ ਆਪਾ ਆਪ ਜਿਨ੍ਹਾਂ ਨੇ ਨਿਸ਼ਾਵਰ ਕੀਤਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਯੁੱਧ ਵਿਚਾਰੈ। ਧੰਨ ਨੇ ਉਹ ਮੁਖ ਤੇ ਪ੍ਰਮਾਤਮਾ ਦਾ ਨਾਮ ਰੱਖਦੇ ਆ, ਪਰ ਜੇ ਕੋਈ ਚੜ੍ਹ ਕੇ ਆਵੇ ਤੇ ਚਿੱਤ ਦੇ ਵਿੱਚ ਯੁੱਧ ਦੀ ਵਿਚਾਰ ਵੀ ਰੱਖਦੇ ਨੇ। ਅੱਜ ਸਾਰੀ ਕੌਮ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੀ ਹੈ। ਛੇ ਜੂਨ ਨੂੰ ਸਾਰਾ ਪੰਥ ਇਕੱਠਾ ਹੋ ਕੇ ਅਕਾਲ ਤਖਤ ਤੇ ਸੰਤ ਬਾਬਾ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਛੇ ਜੂਨ ਨੂੰ ਪੰਥ ਮਨਾਉਂਦਾ ਹੈਗਾ। ਸਭ ਨੇ ਮਨਾਉਣਾ, ਯਾਦ ਕਰਨਾ। ਇਹ ਬੱਚਿਆਂ ਨੂੰ ਸੁਣਾਓ, ਇਹ ਜਿਹੜਾ ਸਾਡੇ ਨਾਲ ਧੱਕਾ ਆਜ਼ਾਦ ਹਿੰਦੁਸਤਾਨ ਨੇ ਕੀਤਾ, ਇਹ ਕਦੇ ਮਾਫ ਨਹੀਂ ਕਰਨਾ, ਕਦੇ ਭੁੱਲਣਾ ਵੀ ਨਹੀਂ। ਜਦੋਂ ਆਪ ਦਾ ਮਨੁੱਖ ਵਧੀਕੀ ਕਰਦਾ, ਉਹ ਜ਼ਿਆਦਾ ਪੀੜਾ ਦਿੰਦਾ ਹੈਗਾ। ਜਦੋਂ ਮਨਸੂਰ ਨੂੰ ਪੱਥਰ ਮਾਰੇ ਜਾ ਰਹੇ ਸੀ ਨਾ, ਤੇ ਉਹ ਬੜਾ ਖਿੜਖੜਾ ਕੇ ਹੱਸ ਰਿਹਾ ਸੀਗਾ, ਤੇ ਉਹਦਾ ਇੱਕ ਮਿੱਤਰ ਆਇਆ, ਮਿੱਤਰ ਨੇ ਇੱਕ ਫੁੱਲ ਮਾਰਿਆ, ਤੇ ਜਦੋਂ ਫੁੱਲ ਮਾਰਿਆ ਨਾ ਤੇ ਉਹਦੀਆਂ ਚੀਕਾਂ ਨਿਕਲ ਗਈਆਂ, ਉੱਚੀ ਉੱਚੀ ਰੋਇਆ। ਜਿਹੜਾ ਬੜੀ ਪੁੱਜੀ ਹੋਈ ਆਤਮਾ ਹੋਈ ਹੈ ਇਸਲਾਮ ਮਤ ਦੇ ਵਿੱਚ ਨਾ, ਅਨਲ ਹੱਕ ਕਹਿਣਾ ਪਾਪ ਹੈ। ਤੇ ਉਹ ਕਹਿੰਦਾ ਸੀ ਅਨਲ ਹੱਕ, ਅਨਲ ਹੱਕ ਦਾ ਮਤਲਬ ਹੈ ਵੀ ਮੈਂ ਖੁਦਾ ਹੋ ਗਿਆ। ਅਨਲ ਹੱਕ, ਅਨਲ ਹੱਕ ਮੈਂ ਖੁਦਾ ਹੋ ਗਿਆ। ਇਹ ਇਸਲਾਮ ਕਹਿੰਦਾ ਇਹ ਪਾਪ ਹੈ, ਮਨੁੱਖ ਪਰਮਾਤਮਾ ਨਹੀਂ ਹੋ ਸਕਦਾ। ਉਹਨੂੰ ਫਿਰ ਸਜ਼ਾ ਦਿੱਤੀ, ਕੋੜੇ ਮਾਰੇ ਦੱਬ ਕੇ ਧਰਤੀ, ਰੋੜੇ ਮਾਰੇ। ਤੇ ਉਹਦੇ ਜਦੋਂ ਮਿੱਤਰ ਨੇ, ਉਹ ਹੱਸ ਰਿਹਾ ਸੀਗਾ, ਜਦੋਂ ਮਿੱਤਰ ਨੇ ਫੁੱਲ ਮਾਰਿਆ ਤੇ ਉਹਦੀਆਂ ਚੀਕਾਂ ਨਿਕਲ ਗਈਆਂ। ਉਹ ਕਹਿੰਦਾ ਮਿੱਤਰਾ ਵੀ ਸਾਰੇ ਰੋੜੇ ਮਾਰੀ ਜਾਂਦਾ, ਤੂੰ ਹੱਸੀ ਜਾਂਦਾ ਹੈਗਾ, ਤੇ ਮੈਂ ਫੁੱਲ ਮਾਰਿਆ ਤੂੰ ਤਾਂ। ਉਹ ਕਹਿੰਦਾ ਇਹਨਾਂ ਨੂੰ ਪਤਾ ਨਹੀਂ ਹੈ ਮੇਰੀ ਅਵਸਥਾ ਕੀ ਹੈ, ਮੈਂ ਤਾਂ ਬੋਲਦਾ ਹੀ ਨਹੀਂ ਹਾਂ, ਅੱਲਾ ਬੋਲਦਾ, ਮੈਂ ਕੀ ਕਰਾਂ। ਇਹਦਾ ਜਿਹੜਾ ਮੁਰਸ਼ਿਦ ਸੀ ਨਾ, ਉਹ ਜਨੇਤ ਸੀਗਾ।
ਉਹਨੇ ਕਿਹਾ ਸੀਗਾ ਜਦੋਂ ਡੇਰੇ 'ਚ ਬੋਲਿਆ ਨਾ ਅਨਲ ਹੱਕ, ਉਹਨੇ ਬੁਲਾ ਕੇ ਕਿਹਾ ਬੱਚਾ ਇਹ ਪਾਪ ਹੈ, ਕਿਉਂਕਿ ਉਹਨੂੰ ਅਵਸਥਾ ਸਮਝ ਗਿਆ ਵੀ ਇਹਦੀ ਅਵਸਥਾ ਗੰਢ ਖੁੱਲ ਗਈ, ਗਾਂਹ ਲੰਘ ਗਿਆ। ਕਹਿੰਦਾ ਇਹ ਪਾਪ ਹੈ, ਇਦੋਂ ਬਾਅਦ ਬੋਲਣਾ ਨਹੀਂ, ਕਸਮ ਖਾ। ਤੇ ਉਹਨੇ ਕਸਮ ਖਾਧੀ, ਕਸਮੇ ਖੁਦਾ ਅਨਲ ਹੱਕ ਨਹੀਂ ਬੋਲੂੰਗਾ। ਪਰ ਉਹ ਸਮਾਂ ਬਣਿਆ, ਰਾਜੇ ਨੇ ਸੱਦਿਆ ਭੋਜ ਤੇ, ਤੇ ਉੱਥੇ ਉਹਦੇ ਮੂੰਹੋਂ ਜਦੋਂ ਸਾਰੇ ਬੈਠੇ ਵੱਡੇ ਵੱਡੇ ਉਹਨਾਂ ਦੇ ਕਾਜੀ, ਜਦੋਂ ਖੁਦਾ ਦੀਆਂ ਗੱਲਾਂ ਕੀਤੀਆਂ, ਉਹਦੇ ਅੰਦਰੋਂ ਨਿਕਲਿਆ ਅਨਲ ਹੱਕ। ਤੇ ਰਾਜਾ ਗੁੱਸੇ ਹੋ ਗਿਆ ਵੀ ਤੂੰ ਕਾਫਰ ਨੂੰ ਲਿਆਂਦਾ, ਤੇ ਉਹਨੂੰ ਫਿਰ ਰਾਜੇ ਨੇ ਸਜ਼ਾ ਦਿੱਤੀ। ਜਨੇਤ ਨੇ ਪੜ੍ਹਾਇਆ ਸੀ, ਉਹਦਾ ਚੇਲਾ ਸੀਗਾ। ਜਦੋਂ ਫਿਰ ਫੁੱਲ ਉਹਨੇ ਮਾਰਿਆ ਨਾ ਮਿੱਤਰ ਨੇ, ਤੇ ਉਹਦੀਆਂ ਫਿਰ ਚੀਕਾਂ ਨਿਕਲਿਆ। ਉਹ ਕਹਿੰਦਾ ਤੈਨੂੰ ਪਤਾ ਹੈਗਾ ਵੀ ਮੇਰੀ ਅਵਸਥਾ ਕੀ ਹੈ। ਫਿਰ ਜਨੇਤ ਵੀ ਉਹਦੇ ਕੋਲੇ ਗਿਆ। ਜਦੋਂ ਜਨੇਤ ਗਿਆ ਮਿਲਣ, ਕਹਿੰਦਾ ਮੈਂ ਤੈਨੂੰ ਬਚਾ ਨਹੀਂ ਸਕਦਾ, ਪਰ ਮੇਰਾ ਤੇਰੇ ਨਾਲ ਇੱਕ ਗਿਲਾ ਹੈਗਾ। ਕਹਿੰਦਾ ਮੁਰਸ਼ਿਦ ਵੀ ਕੀ ਗਿਲਾ, ਮੈਂ ਤਾਂ ਕੋਈ ਗੁਨਾਹ ਕੀਤਾ ਨਹੀਂ। ਕਹਿੰਦਾ ਤੂੰ ਕਸਮ ਤੋੜੀ ਆ ਅੱਲਾ ਦੀ, ਮੈਂ ਤੈਨੂੰ ਕਸਮ ਖਵਾਈ ਸੀ ਵੀ ਅਨਲ ਹੱਕ ਨਹੀਂ ਕਹਿਣਾ। ਉਹ ਕਹਿੰਦਾ ਮੁਰਸ਼ਿਦ ਮੇਰੇ ਵੀ ਜੇ ਮੈਂ ਕੀ ਕਰਾਂ, ਜੇ ਮੇਰੇ ਖੁਦਾ ਹੀ ਬੋਲਣ ਲੱਗ ਜੇ ਫਿਰ ਮੈਂ ਕੀ ਕਰਾਂ। ਤੇ ਜਨੇਤ ਨੇ ਉਹਦੇ ਮੁਰਸ਼ਿਦ ਨੇ ਉਹਦੇ ਪੈਰਾਂ ਤੇ ਸਿਰ ਸਿਰ ਤੇ ਸਿਰ ਧਰਤਾ। ਵਾਕਈ ਇਹੀ ਅਵਸਥਾ ਹੈ। ਪਰ ਇਹ ਲੋਕ ਨੇ ਜਿਹੜੇ ਇਹਨਾਂ ਨੂੰ ਸਮਝ ਨਹੀਂ ਹੈ, ਇਹਨਾਂ ਲੋਕਾਂ ਨੂੰ ਸਮਝ ਨਹੀਂ, ਤੇਰੀ ਅਵਸਥਾ ਨੂੰ ਇਹ ਸਮਝਦੇ। ਜੇ ਸੌ ਪਾਗਲਾਂ ਦੇ ਵਿੱਚ ਇੱਕ ਸਿਆਣਾ ਆ ਜੇ, ਉਹਨੂੰ ਸੌ ਕਮਲੇ ਕਮਲਾ ਬਣਾ ਦਿੰਦੇ ਆ। ਤੇ ਜਦੋਂ ਇਹ ਵੱਡੇ ਰਾਜ ਵਾਲੇ ਵੱਡੀ ਗਿਣਤੀ ਹੁੰਦੇ ਨਾ, ਉਹ ਫਿਰ ਛੋਟੇ ਸਿਆਣਿਆਂ ਨੂੰ ਵੀ ਕਮਲੇ ਕਹਿਣ ਲੱਗ ਜਾਂਦੇ ਨੇ। ਇਹ ਰਾਜ ਦਾ ਹੰਕਾਰ ਆਉਂਦਾ ਹੈਗਾ। ਉਹ ਹੰਕਾਰ ਦੇ ਵੱਸ ਹੋ ਕੇ ਅੱਜ ਵੀ ਇਹੀ ਹੰਕਾਰ ਦੇਖੋਗੇ ਨਾ, ਹੰਕਾਰ ਅੱਜ ਵੀ ਉਹਨਾਂ ਦਾ ਵਧਿਆ ਹੋਇਆ, ਕਿਸੇ ਰੂਪ ਦੇ ਵਿੱਚ ਹੋਰ ਵੱਧ ਗਿਆ। ਅੱਜ ਆਪਾਂ ਉਹਨਾਂ ਸ਼ਹੀਦਾਂ ਨੂੰ, ਯੋਧਿਆਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਸਾਡੇ ਅੱਖੀਂ ਦੇਖਦਿਆਂ ਦੁਹਰਾਈ ਕਿ ਜੋ ਵੀ ਚੜ੍ਹ ਕੇ ਆਵੇਗਾ ਉਹਦੇ ਵਾਸਤੇ ਦੇਗ ਤਿਆਰ ਹੈ, ਜਿਹੜਾ ਨਿਮ ਕੇ ਆਵੇਗਾ ਉਹਦੇ ਵਾਸਤੇ ਦੇਗ ਤਿਆਰ ਹੈ। ਆਓ ਅੱਜ ਆਪਾਂ ਉਹਨਾਂ ਨੂੰ ਯਾਦ ਕਰਦੇ ਹੋਏ, ਅੱਜ ਚਾਰ ਜੂਨ ਹੈ ਤੇ ਕੱਲ੍ਹ ਤੋਂ ਆਪਾਂ ਦੋ ਦਿਨ ਕਲਾਸ ਨਹੀਂ ਲੱਗਣੀ, ਕਿਉਂਕਿ ਅਖੰਡ ਪਾਠ ਪ੍ਰਕਾਸ਼ ਹੋਣੇ ਨੇ ਪੰਜ ਤੇ ਛੇ ਜੂਨ ਦਾ ਆਪਾਂ ਕਲਾਸ ਨਹੀਂ ਲਾਉਣੀ। ਇਸ ਕਰਕੇ ਆਪਾਂ ਛੇ ਜੂਨ ਦੀ ਵਿਚਾਰ ਵੀ ਨਹੀਂ ਹੋਣੀ। ਇਸੇ ਕਰਕੇ ਆਪਾਂ ਅੱਜ ਵਿਚਾਰ ਕੀਤੀ ਹੈ ਕਿ ਜਿਹੜਾ ਸਾਡਾ ਘੱਲੂਘਾਰਾ ਹਫ਼ਤਾ ਹੈ, ਹਰ ਇੱਕ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣਾ। ਕੋਸ਼ਿਸ਼ ਕਰੋ, ਮੈਂ ਤਾਂ ਇਹ ਬੇਨਤੀ ਕਰਦਾ ਕਿ ਛੁੱਟੀਆਂ ਨੇ, ਬੱਚਿਆਂ ਨੂੰ ਲਿਆਓ। ਜੇ ਸੁੱਖ ਲੈਣਾ ਬੱਚਿਆਂ ਨੂੰ ਸਿੱਖੀ ਨਾਲ ਜੋੜ ਦਿਓ, ਜੇ ਆਨੰਦ ਲੈਣਾ। ਜੇ ਸੁਖੀ ਰਹਿਣਾ ਚਾਹੁੰਦੇ ਹੋ ਫਿਰ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਤੁਹਾਡੇ ਘਰੇ ਅੰਮ੍ਰਿਤ ਆਊਗਾ, ਨਸ਼ੇ ਗਾਇਬ ਹੋ ਜਾਣਗੇ, ਕਲੇਸ਼ ਹੋ ਜਾਣਗੇ। ਕੋਸ਼ਿਸ਼ ਕਰੋ ਬੱਚਿਆਂ ਨੂੰ ਕਲਾਸ 'ਚ ਲਿਆਓ, ਗੁਰਬਾਣੀ ਪੜ੍ਹਾਵਾਂਗੇ, ਗੁਰੂ ਦਾ ਗਿਆਨ ਆਊਗਾ, ਜੀਵਨ ਸਫਲ ਹੋਊਗਾ। ਇਹ ਉੱਦਮ ਕਰੋ ਆਪੋ ਆਪਣੇ ਬੱਚਿਆਂ ਨੂੰ ਪ੍ਰੇਰ ਕੇ, ਸਾਡੀਆਂ ਬੱਚੀਆਂ ਨੂੰ, ਬੱਚਿਆਂ ਨੂੰ ਜਿੱਦੇ ਸਿੱਖੀ ਨਾਲ ਜੋੜਾਂਗੇ ਉਹਦੇ ਅਸੀਂ ਸੁਖੀ ਹੋਣਾ। ਦੁੱਖ ਕਿਉਂ ਹੈ? ਮਹਾਰਾਜ ਨੇ ਕਿਹਾ ਸੀਗਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਮਹਾਰਾਜ ਨੇ ਇਦਾਂ ਵੀ ਕਹੇ ਜਾਵੇ ਗਾਹੈ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਆਪਾਂ ਪ੍ਰਤੀਤ ਨਹੀਂ ਖੋਣੀ, ਕੋਸ਼ਿਸ਼ ਕਰਨੀ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ। ਅੱਜ ਖੁਆਰ ਕਿਉਂ ਆ? ਕਿਉਂਕਿ ਸਿੱਖੀ ਤੋਂ ਦੂਰ ਆ। ਸਾਡੇ ਬੱਚੇ ਪਤਿਤ ਹੋ ਗਏ, ਘਰਾਂ 'ਚ ਨਸ਼ੇ ਨੇ, ਗੈਂਗਸਟਰਾਂ ਤੋਂ ਸਾਡੇ ਬੱਚੇ ਪ੍ਰਭਾਵਿਤ ਹੋ ਰਹੇ ਨੇ, ਐਕਟਰਾਂ ਤੋਂ ਪ੍ਰਭਾਵਿਤ ਹੋ ਰਹੇ ਨੇ। ਆਓ ਆਪਣੇ ਬੱਚਿਆਂ ਨੂੰ ਦੱਸੋ ਸਾਡਾ ਮਾਡਲ ਬਾਬਾ ਜੋਰਾਵਰ ਸਿੰਘ ਹੈ, ਸਾਡਾ ਮਾਡਲ ਬਾਬਾ ਫਤਿਹ ਸਿੰਘ ਹੈ, ਸਾਡਾ ਮਾਡਲ ਬਾਬਾ ਦੀਪ ਸਿੰਘ ਹੈ, ਸਾਡਾ ਮਾਡਲ ਭਾਈ ਮਨੀ ਸਿੰਘ ਹੈ। ਮੇਰੀਆਂ ਮਾਤਾਵਾਂ ਮਾਤਾ ਗੁਜਰੀ ਦੀਆਂ ਵਾਰਸ ਬਣਨ। ਬੱਚਿਆਂ ਨੂੰ ਮਾਤਾ ਗੁਜਰੀ ਦੀਆਂ ਕਹਾਣੀਆਂ ਸੁਣਾਓ, ਮਾਤਾ ਭਾਗੋ ਦੀਆਂ ਕਹਾਣੀਆਂ ਸੁਣਾਓ, ਜੀਵਨ ਤਾਂ ਬਚਣਾ ਹੈਗਾ। ਚਾਰ ਜੂਨ ਹੈ, ਅੱਜ ਰਿਜ਼ਲਟ ਵੀ ਆਉਣੇ ਆ। ਕੋਸ਼ਿਸ਼ ਕਰਿਓ ਖੁਸ਼ੀ ਨਾ ਮਨਾਇਓ। ਬੜਾ ਇਹ ਦੁਖਦਾਈ ਦਿਨ ਨੇ। ਕਈ ਵਾਰੀ ਫਿਰ ਮਹਾਰਾਜ ਦਾ ਫਰਮਾਨ ਵੀ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਜਿਹੜੇ ਮਨੁੱਖ ਖੁਸ਼ੀ ਦੇ ਵਿੱਚ ਨੱਚਦੇ ਨੇ ਉਹ ਦੁਖੀ ਵੀ ਜ਼ਿਆਦਾ ਹੁੰਦੇ ਨੇ। ਜਿਹੜਾ ਮਨੁੱਖ ਕਦੋਂ ਕੋਈ ਪਾਵਰ ਆਵੇ, ਖੁਸ਼ੀ ਮਿਲੇ, ਉਹਨੂੰ ਗੰਭੀਰ ਹੋ ਕੇ ਸ਼ੁਕਰਾਨਾ ਕਰੋ। ਜਦੋਂ ਕੁਝ ਮਿਲੇ ਉਦੋਂ ਸ਼ੁਕਰਾਨਾ ਕਰੋ, ਜਦੋਂ ਕੁਝ ਦੁੱਖ ਆਵੇ ਉਦੋਂ ਅਰਦਾਸ ਕਰੋ, ਗੁਰੂ ਬੋੜੀ ਕਰੂਗਾ। ਕੋਸ਼ਿਸ਼ ਕਰਨੀ ਹੈ ਕਿੱਦਾਂ ਦੇ ਵੀ ਰਿਜ਼ਲਟ ਆਉਣ, ਕੋਸ਼ਿਸ਼ ਕਰਿਓ ਨੱਚਣਾ ਟੱਪਣਾ ਨਹੀਂ। ਬੜੇ ਭਿਆਨਕ ਦਿਨ ਨੇ, ਬੜੇ ਡੂੰਘੇ ਜ਼ਖਮ ਨੇ, ਬੜੀ ਪੀੜਾ ਹੈ। ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਹੈਗਾ। ਆਓ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਦੋ ਮਿੰਟ ਸਿਮਰਨ ਕਰੀਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੱਜ ਉਹਨਾਂ ਸਾਰੇ ਸ਼ਹੀਦਾਂ ਨੂੰ ਉੱਨੀ ਸੌ ਚੁਰਾਸੀ ਦਿਆਂ ਨੂੰ ਕੋਟ ਕੋਟ ਪ੍ਰਣਾਮ, ਕੋਟ ਕੋਟ ਪ੍ਰਣਾਮ। ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉੱਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਇਤਿਹਾਸ ਦੀ ਵਿਚਾਰ ਕਰਦਿਆਂ ਭੁੱਲਾਂ ਰਹਿ ਜਾਂਦੀਆਂ ਨੇ, ਭੁੱਲਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣੀਆਂ ਤੇ ਇਤਿਹਾਸ ਦੇ ਸੁਨਹਿਰੀ ਪੰਨੇ ਆਪਣੇ ਹਿਰਦੇ 'ਚ ਵਸਾ ਲੈਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।